ਵਾਹਿਗੁਰੂ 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 ਵਾਹਿਗੁਰੂ
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਸਿੰਘ ਜੀ, ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਜੀਰੇ ਤੋਂ ਆਏ ਹਾਂ।
ਕੀ ਕਹਿਣਾ ਚਾਹੋਗੇ ਵਿਸਾਖੀ ਦੇ ਬਾਰੇ?
ਸਾਡੇ ਗੁਰੂਆਂ ਨੇ ਇਹ ਦਿਨ ਜੀ ਖਾਲਸੇ ਪੰਥ ਦੀ ਸਥਾਪਨਾ ਕੀਤੀ ਸੀ ਤੇ ਸਾਡਾ ਸਾਰਾ ਪੰਥ ਇਹ ਦਿਨ ਨੂੰ ਬਹੁਤ ਚੜ੍ਹਦੀ ਕਲਾ ਨਾਲ ਮਨਾਉਂਦਾ ਹੈ ਤੇ ਪ੍ਰਮਾਤਮਾ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ।
ਕੀ ਮੈਸੇਜ ਦੇਣਾ ਚਾਹੋਗੇ?
ਸਿੱਖੀ ਨਾਲ ਜੁੜੋ, ਬਾਣੀ ਬਾਣੀ ਦੇ ਧਾਰਨੀ ਬਣੋ, ਗੁਰੂ ਵਾਲਾ ਜੀਵਨ ਬਣਾਓ ਜੀ।
ਹਾਂਜੀ ਖਾਲਸਾ, ਕੀ ਨਾਮ ਜੀ?
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡਾ ਨਾਮ ਹਰਪ੍ਰੀਤ ਸਿੰਘ ਹੈਗਾ ਹੈ। ਅਸੀਂ ਲਖਨਊ ਤੋਂ ਆਏ ਹਾਂ। ਵਿਸਾਖੀ ਦੇ ਸਪੈਸ਼ਲ ਬਾਬਾ ਜੀ ਦੇ ਦਰਸ਼ਨ ਕਰਾਉਣ ਆਏ ਹਾਂ। ਸਾਡੇ ਧੰਨ ਭਾਗ ਕਿ ਬਾਬਾ ਜੀ ਨੇ ਸਾਨੂੰ ਖੁੱਲ੍ਹੇ ਦਰਸ਼ਨ ਦਿੱਤੇ। ਅਸੀਂ ਬਹੁਤ ਵਧੀਆ, ਬਹੁਤ ਆਰਾਮ ਨਾਲ ਔਰ ਬਹੁਤ ਪਿਆਰ ਨਾਲ ਦਰਸ਼ਨ ਕੀਤੇ ਬਾਬਾ ਜੀ ਦੇ। ਔਰ ਵਿਸਾਖੀ ਦਾ ਦਿਨ ਇਹੋ ਜਿਹਾ ਦਿਨ ਹੈਗਾ ਜਿੱਥੇ ਬਾਬਾ ਜੀ ਨੇ ਸਾਨੂੰ ਮਤਲਬ ਸਿੱਖ ਪੰਥ ਸਜਾਇਆ ਸੀ ਤੇ ਅਸੀਂ ਉਹਦੇ ਤੇ ਬਸ ਕੋਸ਼ਿਸ਼ ਕਰਦੇ ਹਾਂ ਕਿ ਬਾਬਾ ਜੀ ਦੇ ਰਾਹ 'ਤੇ ਚੱਲੀਏ ਤੇ ਸਿੱਖੀ ਨਾਲ ਜੁੜੇ ਰਹੀਏ ਤੇ ਲੋਕਾਂ ਨੂੰ ਵੀ ਇਹੀ ਕਹਾਂਗੇ ਕਿ ਸਿੱਖੀ ਨਾਲ ਜੁੜੋ, ਬਾਣੀ ਪੜ੍ਹੋ, ਬਾਣੀ 'ਚ ਬੜੀ ਪਾਵਰ ਹੈ, ਬੜੀ ਸ਼ਕਤੀ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਵਿਸਾਖੀ ਦੇ ਦਿਨ ਵਿਸਾਖੀ ਗੁਰਪੁਰਬ ਦੀਆਂ ਲੱਖ ਲੱਖ ਵਧਾਈ।